ਨਾਇਕੀ ਦੁਨੀਆ ਦਾ ਸਭ ਤੋਂ ਵੱਡਾ ਸਪੋਰਟਸਵੀਅਰ ਬ੍ਰਾਂਡ ਹੈ। ਇਹ ਕੰਪਨੀ ਲਗਭਗ 1000 ਕਰੋੜ ਰੁਪੀਸ ਹਰ ਰੋਜ਼ ਕਮਾਉਂਦੀ ਹੈ। ਰੋਨਾਲਡੋ ਅਤੇ ਰਫੇਲ ਵਰਗੇ ਵਰਲਡ ਕਲਾਸ ਐਥਲੀਟ ਉਹਨਾਂ ਦੇ ਪ੍ਰੋਡਕਟਸ ਯੂਜ਼ ਕਰਦੇ ਹਨ। ਪਰ ਕੀ ਤੁਸੀਂ ਵਿਸ਼ਵਾਸ ਕਰੋਗੇ ਕਿ ਜਿਹਨੇ ਨਾਇਕੀ ਨੂੰ ਬਿਲਡ ਕੀਤਾ, ਉਹ ਖੁਦ ਇੱਕ ਫੇਲਡ ਐਥਲੀਟ ਸੀ ਅਤੇ ਉਸਨੇ ਆਪਣੇ ਬਿਜ਼ਨਸ ਦੀ ਸ਼ੁਰੂਆਤ ਆਪਣੀ ਕਾਰ ਦੀ ਡਿੱਕੀ ਤੋਂ ਸ਼ੂਜ਼ ਵੇਚ ਕੇ ਕੀਤੀ ਸੀ? ਇਹ ਕਹਾਣੀ ਹੈ ਨਾਇਕੀ ਦੇ ਫਾਊਂਡਰ ਫਿਲ ਨਾਈਟ ਦੀ।
Welcome to Punjabi Documentaries.
Phil night the birth 1938 ਵਿੱਚ ਅਮਰੀਕਾ ਦੇ ਸਮਾਲ ਟਾਊਨ ਪੋਰਟਲੈਂਡ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਕਾਫੀ ਤੇਜ਼ ਦੌੜਦੇ ਸਨ ਅਤੇ ਉਹਨਾਂ ਦੀ ਲਾਈਫ ਦਾ ਅਲਟੀਮੇਟ ਡ੍ਰੀਮ ਸੀ ਇੱਕ ਗ੍ਰੇਟ ਐਥਲੀਟ ਬਣਨਾ। ਸਕੂਲ ਅਤੇ ਕਾਲਜ ਵਿੱਚ ਉਹਨਾਂ ਨੇ ਆਪਣੀ ਰਨਿੰਗ ਤੇ ਬਹੁਤ ਕੰਮ ਕੀਤਾ ਅਤੇ ਕਾਫੀ ਰੇਸਾਂ ਵਿੱਚ ਜਿੱਤ ਹਾਸਲ ਕੀਤੀ। ਰਨਿੰਗ ਦੇ ਨਾਲ-ਨਾਲ ਫਿਲ ਨੇ ਆਪਦੀ ਐਜੂਕੇਸ਼ਨ ਵੀ ਜਾਰੀ ਰੱਖੀ ਅਤੇ 1962 ਵਿੱਚ ਉਹਨਾਂ ਨੇ MBA complete ਕਰ ਲਈ। ਫਿਲ ਹਜੇ ਵੀ ਰਨਿੰਗ ਜਾਰੀ ਰੱਖਣਾ ਚਾਹੁੰਦੇ ਸਨ, ਪਰ ਇੱਕ ਸਵੇਰ ਪ੍ਰੈਕਟਿਸ ਕਰਦਿਆਂ ਹੋਇਆਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਇੰਨੀ ਮਿਹਨਤ ਤੋਂ ਬਾਅਦ ਉਹ ਆਪਣੀ ਸਟੇਟ ਤੋਂ ਤਾਂ one of the best athlete ਬਣ ਚੁੱਕੇ ਹਨ, ਪਰ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਦਾ ਐਥਲੀਟ ਬਣਨਾ ਉਹਨਾਂ ਦੇ ਵੱਸ ਦੀ ਗੱਲ ਨਹੀਂ। ਉਹ ਹੁਣ 34 ਇਅਰਸ ਦੇ ਹੋ ਚੁੱਕੇ ਸਨ ਅਤੇ ਹੁਣ ਉਹਨਾਂ ਨੂੰ ਐਥਲੈਟਿਕਸ 'ਚ ਹੋਰ ਬੈਟਰ ਹੋਣ ਦਾ ਸਕੋਪ ਨਜ਼ਰ ਨਹੀਂ ਸੀ ਆ ਰਿਹਾ। ਇਸ ਲਈ ਉਸ ਦਿਨ ਫਿਲ ਨੇ ਦੁਖੀ ਮਨ ਨਾਲ ਹੀ ਸਹੀ, ਪਰ ਇਹ ਐਕਸੈਪਟ ਕਰ ਲਿਆ ਕਿ ਇਹ ਉਹਨਾਂ ਦੇ ਐਥਲੈਟਿਕ ਦੇ ਕਰੀਅਰ the and ਹੈ। ਰਨਿੰਗ ਛੱਡਣ ਤੋਂ ਬਾਅਦ ਫਿਲ ਕੁਝ ਐਸਾ ਕਰਨਾ ਚਾਹੁੰਦੇ ਸਨ ਜਿਹਦੇ ਨਾਲ ਉਹ ਸਪੋਰਟਸ ਦੇ ਨਾਲ ਜੁੜੇ ਰਹਿ ਸਕਣ। ਹਰ ਰਨਰ ਵਾਂਗ ਫਿਲ ਵੀ ਆਪਦੇ ਰਨਿੰਗ ਸ਼ੂਜ਼ ਨਾਲ ਡੀਪਲੀ ਕਨੈਕਟਡ ਸਨ। ਇਸ ਲਈ ਉਹਨਾਂ ਨੇ ਡਿਸਾਈਡ ਕੀਤਾ ਕਿ ਉਹ ਸ਼ੂਜ਼ ਦਾ ਬਿਜ਼ਨਸ ਸਟਾਰਟ ਕਰਨਗੇ। ਫਿਲ ਨੂੰ ਯਾਦ ਆਇਆ, MBA ਦੌਰਾਨ ਉਹਨਾਂ ਨੇ ਰਨਿੰਗ ਸ਼ੂਜ਼ ਦੇ ਬਿਜ਼ਨਸ ਤੇ ਕਾਫੀ ਡੀਪ ਰਿਸਰਚ ਕੀਤੀ ਸੀ ਅਤੇ ਡਿਟੇਲਡ ਰਿਸਰਚ ਰਿਪੋਰਟ ਵੀ ਲਿਖੀ ਸੀ। ਰਿਸਰਚ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਜੈਪਨੀਜ਼ ਕੈਮਰਾ ਕੰਪਨੀਜ਼ ਨੇ ਆਪਣੀ ਬੈਟਰ ਕੁਆਲਿਟੀ ਅਤੇ ਲੋ ਪ੍ਰਾਈਸ ਨਾਲ ਅਮਰੀਕਾ ਦੀ ਕੈਮਰਾ ਮਾਰਕੀਟ ਨੂੰ ਖਤਮ ਕਰ ਦਿੱਤਾ ਸੀ। ਉਹਨਾਂ ਦੇ ਰਿਸਰਚ ਅਕੋਰਡਿੰਗ ਜੈਪਨੀਜ਼ ਸ਼ੂ ਵੀ ਸਿਮਿਲਰਲੀ USA ਦੀ ਸ਼ੂ ਮਾਰਕੀਟ ਨੂੰ ਆਉਣ ਵਾਲੇ ਟਾਈਮ ਵਿੱਚ ਖਤਮ ਕਰ ਦੇਣਗੇ ਅਤੇ ਉਸ ਟਾਈਮ ਦੀਆਂ ਸਭ ਤੋਂ ਵੱਡੀਆਂ ਕੰਪਨੀਜ਼ ਐਡੀਡਾਸ, ਪਿਊਮਾ ਨੂੰ ਓਵਰਟੇਕ ਕਰ ਦੇਣਗੇ। ਆਪਣੀ ਇਸ ਕਾਲਜ ਦੀ ਰਿਸਰਚ ਦੇ ਬੇਸਿਸ ਤੇ ਬਿਜ਼ਨਸ ਸਟਾਰਟ ਕਰਨ ਵਿੱਚ ਬਹੁਤ ਰਿਸਕ ਸੀ, ਬਟ ਫਿਲ ਕੋਲ ਕੋਈ ਹੋਰ ਆਪਸ਼ਨ ਵੀ ਨਹੀਂ ਸੀ। ਉਹਨਾਂ ਨੇ ਡਿਸਾਈਡ ਕੀਤਾ ਕਿ ਉਹ ਜਾਪਾਨ ਤੋਂ ਟਾਈਗਰ ਬ੍ਰਾਂਡ ਦੇ ਸ਼ੂਜ਼ ਨੂੰ ਇੰਪੋਰਟ ਕਰਕੇ USA ਵਿੱਚ ਵੇਚਣਗੇ। ਟਾਈਗਰ ਦੇ ਸ਼ੂਜ਼ ਓਨਿਤਸੁਕਾ ਨਾਂ ਦੀ ਜੈਪਨੀਜ਼ ਕੰਪਨੀ ਮੈਨੂਫੈਕਚਰ ਕਰਦੀ ਸੀ। ਇਸ ਲਈ ਫਿਲ ਨੇ ਆਪਦੀਆਂ ਸਾਰੀਆਂ ਸੇਵਿੰਗਸ ਇਕੱਠੀਆਂ ਕੀਤੀਆਂ ਅਤੇ ਫਲਾਈਟ ਲੈ ਕੇ ਜਾਪਾਨ ਪਹੁੰਚ ਗਏ।
ਉੱਥੇ ਜਾ ਕੇ ਉਹਨਾਂ ਨੇ ਓਨਿਤਸੁਕਾ ਦੇ ਆਫਿਸ ਵਿੱਚ ਅਪੁਆਇੰਟਮੈਂਟ ਲੈ ਲਈ। ਮੀਟਿੰਗ ਤੋਂ ਪਹਿਲਾਂ ਉਹ ਕਾਫੀ ਨਰਵਸ ਸਨ। ਇੱਕ ਯੰਗ ਮੁੰਡਾ ਜੋ ਨੇਚਰ ਤੋਂ ਕਾਫੀ ਸ਼ਾਈ ਅਤੇ ਇੰਟਰੋਵਰਟ ਸੀ, ਉਹ ਸਡਨਲੀ ਜਾਪਾਨ ਦੀ ਇੱਕ ਬਹੁਤ ਵੱਡੀ ਸ਼ੂ ਕੰਪਨੀ ਨਾਲ ਪਾਰਟਨਰਸ਼ਿਪ ਕਰਨ ਜਾ ਰਿਹਾ ਸੀ। ਉੱਪਰੋਂ ਓਨਿਤਸੁਕਾ ਦੇ ਐਗਜ਼ੀਕਿਊਟਿਵ ਨੇ ਮੀਟਿੰਗ ਦੇ ਸਟਾਰਟਿੰਗ ਵਿੱਚ ਹੀ ਫਿਲ ਤੋਂ ਉਹਨਾਂ ਦੀ ਕੰਪਨੀ ਦਾ ਨਾਂ ਪੁੱਛ ਲਿਆ। ਪਤਾ ਨਹੀਂ ਕਿਵੇਂ, ਪਰ ਫਿਲ ਦੇ ਦਿਮਾਗ ਵਿੱਚ ਉਹਨਾਂ ਦੇ ਘਰ ਵਿੱਚ ਰੱਖੇ ਬਲੂ ਰਿਬਨ ਦੀ ਇਮੇਜ ਆਈ। ਉਹੀ ਬਲੂ ਰਿਬਨ ਜੋ ਉਹਨਾਂ ਨੇ ਕਈ ਰੇਸਿਸ ਜਿੱਤ ਕੇ ਹਾਸਲ ਕੀਤੇ ਸਨ। ਅਤੇ ਉਹਨਾਂ ਦੇ ਮੂੰਹੋਂ ਨਿਕਲਿਆ, "ਬਲੂ ਰਿਬਨ। ਮੈਂ ਬਲੂ ਰਿਬਨ ਸਪੋਰਟਸ ਨਾਮ ਦੀ ਕੰਪਨੀ ਨੂੰ ਰਿਪਰੈਜ਼ੈਂਟ ਕਰ ਰਿਹਾ।" ਪਰ ਉਸ ਟਾਈਮ ਤੇ ਐਸੀ ਕੋਈ ਕੰਪਨੀ ਐਗਜ਼ਿਸਟ ਨਹੀਂ ਸੀ ਕਰਦੀ। ਪਰ ਓਨਿਤਸੁਕਾ ਦੇ ਐਗਜ਼ੀਕਿਊਟਿਵ ਇਹ ਨਾਮ ਸੁਣ ਕੇ ਖੁਸ਼ ਸਨ। ਮੀਟਿੰਗ ਅੱਗੇ ਵਧੀ ਤਾਂ ਫਿਲ ਨੇ ਆਪਦੇ ਕਾਲਜ ਰਿਸਰਚ ਨੂੰ ਲਾਈਨ ਬਾਏ ਲਾਈਨ ਰਿਪੀਟ ਕਰ ਦਿੱਤਾ। ਐਂਡ ਵਿੱਚ ਓਨਿਤਸੁਕਾ ਦੇ EMPLOYEE ਇੰਨੇ ਇੰਪ੍ਰੈਸ ਹੋ ਗਏ ਕਿ ਉਹਨਾਂ ਨੇ ਫਿਲ ਨੂੰ ਕਿਹਾ ਕਿ ਉਹ ਚਾਹੁੰਦੇ ਹਨ ਕਿ ਉਹਨਾਂ ਦੀ ਕੰਪਨੀ ਬਲੂ ਰਿਬਨ ਅਮਰੀਕਾ 'ਚ ਉਹਨਾਂ ਦੇ ਟਾਈਗਰ ਦੇ ਸ਼ੂਜ਼ ਵੇਚੇ। It was a deal. Phil ਨੇ ਉਹਨਾਂ ਨੂੰ ਆਪਣਾ ਐਡਰੈਸ ਦਿੱਤਾ ਅਤੇ ਉਹਨਾਂ ਨੂੰ ਟਾਈਗਰ ਦੇ ਕੁਝ ਟ੍ਰੇਨਿੰਗ ਸ਼ੂਜ਼ ਦੇ ਸੈਂਪਲ ਭੇਜਣ ਨੂੰ ਕਿਹਾ। ਫਿਲ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉਹਨਾਂ ਨੇ ਓਨਿਤਸੁਕਾ ਨੂੰ ਸੈਂਪਲ ਦੇ ਪੈਸੇ ਦਿੱਤੇ ਅਤੇ ਅਮਰੀਕਾ ਵਾਪਿਸ ਜਾ ਕੇ ਸੈਂਪਲਸ ਦੀ ਵੇਟ ਕਰਨ ਲੱਗ ਗਏ। ਪਰ ਕਾਫੀ ਮਹੀਨੇ ਬੀਤ ਗਏ ਅਤੇ ਕੋਈ ਸ਼ੂਜ਼ ਨਹੀਂ ਆਇਆ। ਫਿਲ ਦੇ ਲੈਟਰ ਦੇ ਜਵਾਬ ਵਿੱਚ ਓਨਿਤਸੁਕਾ ਨੇ ਕਿਹਾ ਕਿ ਸ਼ੂਜ਼ ਜਲਦੀ ਆ ਜਾਣਗੇ, ਪਰ ਰਿਐਲਿਟੀ 'ਚ ਐਵੇਂ ਹੋਇਆ ਨਹੀਂ। ਫਿਲ ਨੇ ਹਜੇ ਵੀ ਹੋਪ ਨਹੀਂ ਛੱਡੀ ਸੀ, ਪਰ ਸ਼ੂਜ਼ ਦੇ ਆਉਣ ਤੱਕ ਉਹਨਾਂ ਨੂੰ ਸਰਵਾਈਵ ਕਰਨ ਲਈ ਜੌਬ ਕਰਨੀ ਪੈਣੀ ਸੀ। ਐਸੇ ਲਈ ਉਹਨਾਂ ਨੇ ਇੱਕ ਛੋਟੀ ਜਿਹੀ ਫਰਮ ਵਿੱਚ ਅਕਾਊਂਟਿੰਗ ਦੀ ਜੌਬ ਲੈ ਲਈ। ਓਨਿਤਸੁਕਾ ਨਾਲ ਮੀਟਿੰਗ ਨੂੰ ਹੁਣ ਲਗਭਗ ਇੱਕ ਸਾਲ ਹੋ ਚੁੱਕਿਆ ਸੀ ਅਤੇ ਫਿਲ ਦੀ ਉਮੀਦ ਦਿਨੋਂ-ਦਿਨ ਘਟਦੀ ਜਾ ਰਹੀ ਸੀ। ਉਦੋਂ ਹੀ ਕਸਟਮ ਤੋਂ ਇੱਕ ਨੋਟਿਸ ਆਇਆ, ਜਪਾਨ ਤੋਂ ਟਾਈਗਰ ਦੇ 12 ਸ਼ੂਜ਼ ਆ ਚੁੱਕੇ ਸਨ। ਫਿਲ ਨੇ ਸ਼ੂਜ਼ ਨੂੰ ਕਲੈਕਟ ਕਰਨ ਤੋਂ ਬਾਅਦ ਉਹਨਾਂ ਨੂੰ ਅਨਬਾਕਸ ਕੀਤਾ ਅਤੇ ਸਭ ਤੋਂ ਪਹਿਲਾਂ ਇਹ ਸ਼ੂਜ਼ ਆਪਣੇ ਕੋਚ ਬਿਲ ਬੋਵਰਮੈਨ ਨੂੰ ਦਿਖਾਏ। ਬੋਵਰਮੈਨ ਨੂੰ ਉਹ ਸ਼ੂਜ਼ ਇੰਨੇ ਪਸੰਦ ਆਏ ਕਿ ਅਗਲੇ ਹੀ ਦਿਨ ਉਹਨਾਂ ਨੇ ਫਿਲ ਨੂੰ ਸਿੱਧਾ 50% ਤੇ ਬਿਜ਼ਨਸ ਪਾਰਟਨਰ ਬਣਨ ਦਾ ਆਫਰ ਦੇ ਦਿੱਤਾ। ਇਸ ਆਫਰ ਤੋਂ ਫਿਲ ਕਾਫੀ ਸਰਪ੍ਰਾਈਜ਼ਡ ਸਨ। ਆਪਣੇ ਪੂਰੇ ਕੋਚਿੰਗ ਕਰੀਅਰ ਦੌਰਾਨ ਬਿਲ ਬਵਰਮੈਨ ਜੇ ਕਿਸੇ ਇੱਕ ਚੀਜ਼ ਨਾਲ ਸਭ ਤੋਂ ਜ਼ਿਆਦਾ ਆਬਸੈਸਡ ਸਨ, ਤਾਂ ਉਹ ਸਨ ਸ਼ੂਜ਼। ਸਾਲਾਂ ਤੋਂ ਸ਼ੂਜ਼ ਨਾਲ ਐਕਸਪੈਰੀਮੈਂਟ ਕਰਦੇ ਕਰਦੇ ਉਹ ਸ਼ੂਜ਼ ਡਿਜ਼ਾਈਨ ਵਿੱਚ ਇੱਕ ਐਕਸਪਰਟ ਬਣ ਚੁੱਕੇ ਸਨ। ਉਹਨਾਂ ਦਾ ਸਾਰਾ ਫੋਕਸ ਸ਼ੂਜ਼ ਨੂੰ ਹਲਕਾ ਬਣਾਉਣ ਤੇ ਰਹਿੰਦਾ ਸੀ। ਉਹ ਅਕਸਰ ਬਿਨਾਂ ਪੁੱਛੇ ਆਪਣੇ ਸਟੂਡੈਂਟ ਦੇ ਸ਼ੂਜ਼ ਲੈ ਜਾਂਦੇ ਅਤੇ ਸ਼ੂਜ਼ ਨੂੰ ਟੀਅਰ ਕਰਕੇ ਉਹਨਾਂ ਵਿੱਚ ਮਾਈਨਰ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਵਾਪਿਸ ਕਰਦੇ ਸਨ। ਅਤੇ ਸੱਚ ਵਿੱਚ ਉਹਨਾਂ ਦੇ ਕੀਤੇ ਚੇਂਜਿਸ ਤੋਂ ਬਾਅਦ ਐਥਲੀਟਸ ਦੀ ਪਰਫਾਰਮੈਂਸ ਇੰਪਰੂਵ ਹੁੰਦੀ ਸੀ।
ਬਿਲ ਬਵਰਮੈਨ ਇੱਕ ਜੀਨੀਅਸ ਕੋਚ ਦੇ ਨਾਲ-ਨਾਲ ਇੱਕ ਨੈਸ਼ਨਲ ਲੀਡਰ ਵੀ ਸਨ। ਫਿਲ ਅਤੇ ਬਾਕੀ ਰਨਰਸ ਲਈ ਉਹ ਗੋਡ ਲਾਈਕ ਫਿਗਰ ਸਨ। ਅਤੇ ਅੱਜ ਉਹੀ ਗੋਡ ਲਾਈਕ ਫਿਗਰ ਫਿਲ ਦਾ ਬਿਜ਼ਨਸ ਪਾਰਟਨਰ ਬਣਨਾ ਚਾਹੁੰਦਾ ਸੀ। ਫਿਲ ਨੇ ਬਵਰਮੈਨ ਨਾਲ ਹੱਥ ਮਿਲਾਇਆ ਅਤੇ ਹੁਣ ਉਹ ਦੋਵੇਂ 50-50 ਪਾਰਟਨਰ ਸਨ। ਫਿਲ ਨੇ ਉਸੇ ਦਿਨ ਓਨਿਤਸੁਕਾ ਨੂੰ ਲੈਟਰ ਲਿਖਿਆ ਅਤੇ ਟਾਈਗਰ ਸ਼ੂਜ਼ ਵੇਚਣ ਲਈ ਵੈਸਟਰਨ USA ਦੀ ਐਕਸਕਲੂਸਿਵ ਡਿਸਟ੍ਰੀਬਿਊਟਰਸ਼ਿਪ ਰਾਈਟਸ ਮੰਗੇ। ਨਾਲ ਹੀ $1000 ਦੀ ਕੋਸਟ ਦੇ 300 ਸ਼ੂਜ਼ ਦਾ ਪਹਿਲਾ ਆਰਡਰ ਵੀ ਦੇ ਦਿੱਤਾ। ਇਸ ਵਾਰ ਸ਼ੂਜ਼ ਟਾਈਮ ਤੇ ਆ ਗਏ ਅਤੇ ਨਾਲ ਹੀ ਬਲੂ ਰਿਬਨ ਨੂੰ ਵੈਸਟ USA ਦੇ ਐਕਸਕਲੂਸਿਵ ਡਿਸਟ੍ਰੀਬਿਊਟਰਸ਼ਿਪ ਰਾਈਟਸ ਵੀ ਮਿਲ ਗਏ। ਫਿਲ ਨੂੰ ਐਸੇ ਦਿਨ ਦਾ ਇੰਤਜ਼ਾਰ ਸੀ। ਉਹਨਾਂ ਨੇ ਤੁਰੰਤ ਆਪਣੀ ਅਕਾਊਂਟਿੰਗ ਦੀ ਜੋਬ ਛੱਡ ਦਿੱਤੀ ਤਾਂ ਕਿ ਉਹ ਸਾਰਾ ਫੋਕਸ ਬਿਜ਼ਨਸ ਤੇ ਲਾ ਸਕਣ। ਉਹਨਾਂ ਨੇ ਸ਼ੂਜ਼ ਨੂੰ ਆਪਣੇ ਪੇਰੈਂਟਸ ਦੇ ਘਰ ਦੀ ਬੇਸਮੈਂਟ ਵਿੱਚ ਸਟੋਰ ਕੀਤਾ ਅਤੇ ਹੁਣ ਇਹੀ ਬਲੂ ਰਿਬਨ ਦਾ ਆਫਿਸ ਸੀ। ਹੁਣ ਵਾਰੀ ਸੀ ਸ਼ੂਜ਼ ਨੂੰ ਵੇਚਣ ਦੀ। ਫਿਲ ਨੇ ਕਈ ਸਪੋਰਟਸ ਸ਼ੋਪ ਨੂੰ ਟਾਈਗਰ ਦੇ ਸ਼ੂਜ਼ ਸੈੱਲ ਕਰਨ ਦੀ ਰਿਕੁਐਸਟ ਕੀਤੀ, ਪਰ ਸਭ ਨੇ ਆਪਣੀ ਸ਼ੋਪ ਵਿੱਚ ਟਾਈਗਰ ਦੇ ਸ਼ੂਜ਼ ਰੱਖਣ ਤੋਂ ਇਨਕਾਰ ਕਰ ਦਿੱਤਾ। ਫਿਲ ਕੋਲ ਖੁਦ ਦੀ ਸ਼ੋਪ ਖੋਲ੍ਹਣ ਦੇ ਪੈਸੇ ਨਹੀਂ ਸਨ। ਐਸੇ ਲਈ ਉਹਨਾਂ ਨੇ ਜੁਗਾੜ ਲਾਇਆ, ਉਹ ਆਪਣੀ ਕਾਰ ਦੀ ਡਿੱਗੀ ਵਿੱਚ ਸ਼ੂਜ਼ ਬਾਕਸ ਨੂੰ ਭਰ ਕੇ ਜਿੱਥੇ ਵੀ ਕੋਈ ਐਥਲੈਟਿਕ ਕੰਪੀਟੀਸ਼ਨ ਹੁੰਦਾ, ਉੱਥੇ ਪਹੁੰਚ ਜਾਂਦੇ। ਉਹ ਰੇਸ ਤੋਂ ਬਾਅਦ ਕੋਚਿਜ਼, ਐਥਲੀਟਸ ਅਤੇ ਦੇਖਣ ਆਏ ਲੋਕਾਂ ਨਾਲ ਗੱਲ ਕਰਦੇ ਹੋਏ ਆਪਣੇ ਸ਼ੂਜ਼ ਦਿਖਾਉਣ ਲੱਗ ਗਏ। ਫਿਲ ਕਸਟਮਰਸ ਦੇ ਰਿਸਪੌਂਸ ਤੋਂ ਹੈਰਾਨ ਸਨ, ਕਿਉਂਕਿ ਉਹਨਾਂ ਦੇ ਸ਼ੂਜ਼ ਬਹੁਤ ਤੇਜ਼ੀ ਨਾਲ ਵਿਕ ਗਏ। ਉਹ ਖੁਦ ਵੀ ਐਥਲੀਟ ਰਹਿ ਚੁੱਕੇ ਸਨ, ਇਸ ਲਈ ਐਥਲੀਟਸ ਦੀਆਂ ਪ੍ਰੋਬਲਮਸ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਐਸੇ ਲਈ ਉਹ ਕਸਟਮਰ ਨੂੰ ਈਜ਼ੀਲੀ ਕਨਵਿੰਸ ਕਰ ਪਾ ਰਹੇ ਸਨ। ਸਿਰਫ 2 ਮਹੀਨਿਆਂ ਵਿੱਚ ਉਹਨਾਂ ਨੇ 300 ਪੇਅਰ ਦੀ ਪਹਿਲੀ ਸ਼ਿਪਮੈਂਟ ਵੇਚ ਦਿੱਤੀ ਅਤੇ ਇਸ ਵਾਰ ਸਿੱਧਾ 900 ਸ਼ੂਜ਼ ਦਾ ਆਰਡਰ ਦੇ ਦਿੱਤਾ। ਉਹਨਾਂ ਦੀ ਟੋਟਲ ਕਮਾਈ $2000 ਹੋਈ ਸੀ, ਪਰ ਆਰਡਰ ਦੀ ਟੋਟਲ ਕੋਸਟ $3000 ਸੀ। ਐਸੇ ਲਈ ਫਿਲ ਨੇ ਪਹਿਲੀ ਵਾਰ ਬੈਂਕ ਤੋਂ $1000 ਦਾ ਲੋਨ ਲੈ ਲਿਆ। ਫਿਲ ਕੋਲ ਹੁਣ ਫਾਈਨਲੀ ਇੱਕ ਐਸਾ ਕਰੀਅਰ ਸੀ ਜਿਸ ਨੇ ਉਸਨੂੰ ਥੋੜ੍ਹਾ ਰਿਲੈਕਸ ਕਰ ਦਿੱਤਾ ਸੀ। ਬਿਲ ਬਵਰਮੈਨ ਵਰਗਾ ਇੱਕ ਟਰੱਸਟਡ ਪਾਰਟਨਰ ਅਤੇ ਇੱਕ ਐਸਾ ਪ੍ਰੋਡਕਟ ਜੋ ਆਪਣੇ ਆਪ ਵਿਕ ਰਿਹਾ ਸੀ। ਫਿਲ ਦਾ ਬਿਜ਼ਨਸ ਗਰੋ ਕਰ ਰਿਹਾ ਸੀ। ਹਰ ਮਹੀਨੇ ਉਹ ਹੋਰ ਵੀ ਜ਼ਿਆਦਾ ਸ਼ੂਜ਼ ਦਾ ਆਰਡਰ ਦਿੰਦੇ, ਸੈੱਲ ਕਰਦੇ ਅਤੇ ਪ੍ਰੋਫਿਟ ਨਾਲ ਹੋਰ ਆਰਡਰ ਦੇ ਦਿੰਦੇ। ਅਤੇ ਆਪਦਾ ਖਰਚਾ ਉਹ ਪਾਰਟ ਟਾਈਮ ਅਕਾਊਂਟਿੰਗ ਦੀ ਟਿਊਸ਼ਨ ਦੇ ਕੇ ਕੱਢਣ ਲੱਗੇ। ਹੁਣ ਉਹਨਾਂ ਦੇ ਟਾਈਗਰ ਸ਼ੂਜ਼ ਸਾਰੇ ਅਮਰੀਕਾ ਵਿੱਚ ਪਾਪੂਲਰ ਹੋ ਚੁੱਕੇ ਸਨ। ਇੱਕ ਦਿਨ ਫਿਲ ਨੂੰ ਪਤਾ ਲੱਗਿਆ ਕਿ ਟਾਈਗਰ ਵਾਲਿਆਂ ਨੇ ਈਸਟ ਕੋਸਟ ਦੀ ਡਿਸਟ੍ਰੀਬਿਊਟਰਸ਼ਿਪ ਕਿਸੇ ਹੋਰ ਨੂੰ ਦੇ ਦਿੱਤੀ ਹੈ। ਫਿਲ ਲਈ ਇਹ ਬਹੁਤ ਵੱਡੀ ਸ਼ੌਕਿੰਗ ਨਿਊਜ਼ ਸੀ, ਕਿਉਂਕਿ ਇਹ ਨਿਊਜ਼ ਉਦੋਂ ਮਿਲੀ ਜਦੋਂ ਉਹ ਓਨਿਤਸੁਕਾ ਨਾਲ ਸਾਰੇ USA ਦੀ ਡਿਸਟ੍ਰੀਬਿਊਟਰਸ਼ਿਪ ਦੀ ਗੱਲ ਕਰਨ ਵਾਲੇ ਸਨ।
ਜਦੋਂ ਫਿਲ ਨੇ ਓਨਿਤਸੁਕਾ ਨੂੰ ਮੇਲ ਕੀਤਾ ਤਾਂ ਉਹਨਾਂ ਨੇ ਕਿਹਾ ਉਹ ਅਮਰੀਕਾ ਆ ਰਹੇ ਹਨ ਅਤੇ ਫਿਲ ਨਾਲ ਮਿਲਣ ਵੀ ਆਉਣਗੇ। ਇਸ ਅਪੁਆਇੰਟਮੈਂਟ ਲਈ ਫਿਲ ਨੇ ਕਈ ਦਿਨਾਂ ਤੱਕ ਤਿਆਰੀ ਕੀਤੀ। ਮੀਟਿੰਗ ਵਾਲੇ ਦਿਨ ਜਦੋਂ ਓਨਿਤਸੁਕਾ ਦੇ ਰਿਪਰੈਜ਼ੈਂਟੇਟਿਵ ਫਿਲ ਨੂੰ ਮਿਲਣ ਆਏ ਤਾਂ ਉਹਨਾਂ ਨੇ ਫਿਲ ਨੂੰ ਵੱਡਾ ਆਰਡਰ ਕਰਨ ਲਈ ਕਿਹਾ, ਪਰ ਫਿਲ ਨੇ ਗੱਲਾਂ ਨੂੰ ਚੇਂਜ ਕਰਕੇ ਉਹਨਾਂ ਨੂੰ ਕਨਵਿੰਸ ਕੀਤਾ ਕਿ ਉਹੀ ਸਭ ਤੋਂ ਬੈਸਟ ਡਿਸਟ੍ਰੀਬਿਊਟਰ ਹਨ ਅਤੇ ਉਹਨਾਂ ਨੂੰ ਹੀ ਪੂਰੇ ਅਮਰੀਕਾ ਦੀ ਡਿਸਟ੍ਰੀਬਿਊਟਰਸ਼ਿਪ ਮਿਲਣੀ ਚਾਹੀਦੀ ਹੈ। ਇਸ ਵਾਰ ਫੇਰ ਫਿਲ ਦਾ ਤੀਰ ਪੂਰੇ ਨਿਸ਼ਾਨੇ ਤੇ ਲੱਗਿਆ ਅਤੇ ਉਹਨਾਂ ਨੂੰ ਪੂਰੇ USA ਦੀ ਡਿਸਟ੍ਰੀਬਿਊਟਰਸ਼ਿਪ ਮਿਲ ਗਈ। ਫਿਲ ਨੇ ਬਿਜ਼ਨਸ ਵਿੱਚ ਦੋ ਹੋਰ ਫਰੈਂਡਸ ਨੂੰ ਹਾਇਰ ਕੀਤਾ ਅਤੇ ਹੁਣ ਉਹ ਪੂਰੇ ਅਮਰੀਕਾ 'ਚ ਟਾਈਗਰ ਦੇ ਸ਼ੂਜ਼ ਵੇਚਣ ਲੱਗੇ। ਹੁਣ ਵਾਰੀ ਸੀ ਇੱਕ ਐਸਾ ਸ਼ੂਜ਼ ਡਿਜ਼ਾਈਨ ਕਰਨ ਦੀ ਜੋ ਅਮਰੀਕਨ ਐਥਲੀਟਸ ਲਈ ਬੈਸਟ ਹੋਵੇ, ਕਿਉਂਕਿ ਅਮਰੀਕਨ ਲੋਕ ਜੈਪਨੀਜ਼ ਲੋਕਾਂ ਤੋਂ ਜ਼ਿਆਦਾ ਹੱਟੇ-ਕੱਟੇ ਸਨ। ਇਹ ਕੰਮ ਵੀ ਫਿਲ ਅਤੇ ਬਵਰਮੈਨ ਨੇ ਮਿਲ ਕੇ ਕਰ ਲਿਆ ਅਤੇ ਇੱਕ ਐਸਾ ਸ਼ੂ ਡਿਜ਼ਾਈਨ ਕੀਤਾ ਜਿਸ ਦੀ ਕੁਸ਼ਨਿੰਗ ਅਤੇ ਸੋਲ ਦੂਜੇ ਸਾਰੇ ਸ਼ੂਜ਼ ਨਾਲੋਂ ਬੈਟਰ ਸਨ। ਬਵਰਮੈਨ ਨੇ ਇਸ ਦਾ ਨਾਮ ਰੱਖਿਆ ਕੋਰਟੇਜ, ਜੋ ਉਸ ਵੇਲੇ ਦੀ ਇੱਕ ਫੇਮਸ ਮੂਵੀ ਦੇ ਕਰੈਕਟਰ ਤੇ ਬੇਸਡ ਸੀ। ਇਹ ਸ਼ੂ ਲਾਂਚ ਹੁੰਦੇ ਹੀ ਮਾਰਕੀਟ ਵਿੱਚ ਛਾ ਗਿਆ ਅਤੇ ਇੰਨਾ ਪਾਪੂਲਰ ਹੋਇਆ ਕਿ ਕੁਝ ਦੁਕਾਨਦਾਰ ਇਸ ਦੀ ਕਾਪੀ ਵੀ ਬਣਾ ਕੇ ਵੇਚਣ ਲੱਗੇ। ਫਿਲ ਦੀ ਟੀਮ ਨੇ ਓਨਿਤਸੁਕਾ ਨੂੰ ਕਿਹਾ ਕਿ ਹੁਣ ਤੋਂ ਬਲੂ ਰਿਬਨ ਸਿਰਫ ਇਹੀ ਮਾਡਲ ਵੇਚੇਗੀ, ਪਰ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਓਨਿਤਸੁਕਾ ਨੇ ਉਸੇ ਡਿਜ਼ਾਈਨ ਨੂੰ ਕਿਸੇ ਦੂਸਰੇ ਡਿਸਟ੍ਰੀਬਿਊਟਰ ਨੂੰ ਵੀ ਵੇਚਣ ਲਈ ਦੇ ਦਿੱਤਾ with the same name Cortez, ਯਾਨੀ ਬਿਲਕੁਲ ਓਪਨ ਚੀਟਿੰਗ। ਇਹ ਦੇਖ ਕੇ ਫਿਲ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਨੇ ਜਾਪਾਨ ਦੀ ਫਲਾਈਟ ਫੜੀ ਅਤੇ ਡਾਇਰੈਕਟ ਓਨਿਤਸੁਕਾ ਦੇ ਆਫਿਸ ਪਹੁੰਚ ਗਏ। ਉੱਥੇ ਜਦੋਂ ਫਿਲ ਨੇ CEO ਨਾਲ ਗੱਲ ਕੀਤੀ ਤਾਂ ਪਤਾ ਲੱਗਿਆ ਉਹ ਹੁਣ ਹੋਰ ਡਿਸਟ੍ਰੀਬਿਊਟਰ ਨਾਲ ਵੀ ਡੀਲ ਕਰਨ ਲੱਗ ਗਏ ਸਨ। ਇਹ ਸੁਣਦਿਆਂ ਹੀ ਫਿਲ ਨੇ ਚੱਲਦੀ ਮੀਟਿੰਗ ਵਿੱਚ ਧਮਕੀ ਦਿੱਤੀ ਕਿ ਇਸ ਚੀਟਿੰਗ ਲਈ ਮੈਂ ਤੁਹਾਨੂੰ ਕੋਰਟ ਵਿੱਚ ਘੜੀਸਾਂਗਾ। ਫਿਲ ਵਾਪਿਸ ਅਮਰੀਕਾ ਆ ਗਏ ਅਤੇ ਹੁਣ ਵਾਰੀ ਸੀ ਬਦਲਾ ਲੈਣ ਦੀ। ਫਿਲ ਨੇ ਇੱਕ ਸਟ੍ਰੈਟੇਜਿਕ ਪਲਾਨ ਬਣਾਇਆ। ਉਹਨਾਂ ਨੇ ਸਭ ਤੋਂ ਪਹਿਲਾਂ ਓਨਿਤਸੁਕਾ ਦਾ ਬਚਿਆ ਹੋਇਆ ਸਟਾਕ ਵੇਚ ਕੇ ਖਤਮ ਕੀਤਾ ਅਤੇ ਇਸ ਤੋਂ ਬਾਅਦ ਉਹਨਾਂ ਨੇ ਖੁਦ ਦਾ ਇੱਕ ਸ਼ੂ ਬ੍ਰਾਂਡ ਲਾਂਚ ਕਰਨ ਦਾ ਫੈਸਲਾ ਲਿਆ। ਉਹਨਾਂ ਨੇ ਸਾਰੀ ਟੀਮ ਨੂੰ ਇਕੱਠਾ ਕੀਤਾ ਅਤੇ ਸਭ ਮਿਲ ਕੇ ਇੱਕ ਨਵੇਂ ਬ੍ਰਾਂਡ ਦਾ ਨਾਮ ਸੋਚਣ ਲੱਗ ਪਏ। ਉੱਥੇ ਹੀ ਕਿਸੇ ਨੇ ਸੁਜੈਸਟ ਕੀਤਾ ਨਾਈਕੀ। ਫਿਲ ਨੂੰ ਸੁਣਦੇ ਹੀ ਕੁਝ ਚੰਗਾ ਫੀਲ ਹੋਇਆ। ਉਹਨਾਂ ਨੇ ਰਿਸਰਚ ਕੀਤੀ ਤਾਂ ਪਤਾ ਲੱਗਿਆ ਨਾਈਕੀ ਗ੍ਰੀਕ ਮੈਥੋਲੋਜੀ ਵਿੱਚ ਵਿਕਟਰੀ ਦੀ ਦੇਵੀ ਦਾ ਨਾਮ ਹੈ।
ਉਹਨਾਂ ਨੇ ਬਿਨਾਂ ਦੇਰੀ ਕੀਤਿਆਂ ਬ੍ਰਾਂਡ ਦਾ ਨਾਮ ਰਜਿਸਟਰ ਕਰਵਾ ਲਿਆ। ਫ਼ਿਲ ਅਤੇ ਉਹਨਾਂ ਦੀ ਟੀਮ ਨੇ ਇੱਕ ਨਵਾਂ ਬ੍ਰਾਂਡ ਤਾਂ ਲਾਂਚ ਕਰ ਦਿੱਤਾ ਸੀ, ਨਾਇਕੀ, ਪਰ ਬ੍ਰਾਂਡ ਦਾ ਸਿਰਫ਼ ਨਾਮ ਕਾਫ਼ੀ ਨਹੀਂ ਸੀ, ਉਹਨਾਂ ਨੂੰ ਇਸ ਲਈ ਇੱਕ ਲੋਗੋ ਦੀ ਵੀ ਜ਼ਰੂਰਤ ਸੀ। ਫ਼ਿਲ ਨੇ ਇਹ ਕੰਮ ਇੱਕ ਕਾਲਜ ਦੀ ਸਟੂਡੈਂਟ ਨੂੰ ਦਿੱਤਾ, ਜਿਸਨੇ ਕਾਫ਼ੀ ਲੋਗੋ ਸੁਜੈਸਟ ਕੀਤੇ, ਜਿਨ੍ਹਾਂ ਵਿੱਚੋਂ ਸਿਲੈਕਟ ਹੋਇਆ ਇੱਕ ਟਿਕ ਮਾਰਕ, ਜੋ ਸਪੀਡ ਅਤੇ ਮੂਵਮੈਂਟ ਨੂੰ ਰਿਪਰੈਜ਼ੈਂਟ ਕਰੇ। ਇਹੀ ਟਿਕ ਮਾਰਕ ਅੱਜ ਦਾ ਫੇਮਸ ਨਾਇਕੀ ਸਵੂਸ਼ ਹੈ। ਹੁਣ ਉਹਨਾਂ ਕੋਲ ਆਪਣਾ ਬ੍ਰਾਂਡ ਅਤੇ ਡਿਜ਼ਾਈਨ ਸੀ, ਪਰ ਸ਼ੂਜ਼ ਨੂੰ ਬਣਾਉਣ ਲਈ ਫੈਕਟਰੀ ਨਹੀਂ ਸੀ। ਉਹਨਾਂ ਨੇ ਜਲਦੀ 'ਚ ਇੱਕ ਲੋਕਲ ਮੈਨੂਫੈਕਚਰਰ ਨਾਲ ਟਾਈ ਅਪ ਕਰ ਲਿਆ ਅਤੇ ਨਾਇਕੀ ਬ੍ਰਾਂਡ ਦੇ ਸ਼ੂਜ਼ ਪ੍ਰੋਡਿਊਸ ਕਰਨੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਨਾਇਕੀ ਨੇ ਮਾਰਕੀਟ ਵਿੱਚ ਪਾਪੂਲੈਰਿਟੀ ਗੇਨ ਕਰ ਲਈ। ਬਵਰਮੈਨ ਅਤੇ ਫ਼ਿਲ ਲਗਾਤਾਰ ਆਪਦੇ ਸ਼ੂਜ਼ ਨੂੰ ਬੈਟਰ ਬਣਾਉਂਦੇ ਜਾ ਰਹੇ ਸਨ। ਨਵੇਂ ਸੋਲ, ਨਵੇਂ ਕੁਸ਼ਨਿੰਗ, ਨਵੇਂ ਲਾਈਟ ਵੇਟ ਮਟੀਰੀਅਲ, ਹਰ ਨਵਾਂ ਮਾਡਲ ਪੁਰਾਣੇ ਨਾਲੋਂ ਕਿਤੇ ਬਿਹਤਰ ਹੁੰਦਾ ਸੀ। ਫਿਰ ਆਇਆ ਇੱਕ ਗੇਮ ਚੇਂਜਿੰਗ ਆਈਡੀਆ, ਇੱਕ ਐਸਾ ਸੋਲ ਡਿਜ਼ਾਈਨ ਜੋ ਜ਼ਮੀਨ 'ਤੇ ਵੱਧ ਗ੍ਰਿਪ ਬਣਾਏ ਅਤੇ ਰਨਿੰਗ ਦੌਰਾਨ ਸਲਿਪਿੰਗ ਨੂੰ ਘੱਟ ਕਰ ਦੇਵੇ। ਬਵਰਮੈਨ ਨੂੰ ਇਹ ਆਈਡੀਆ ਆਪਦੀ ਵਾਈਫ ਦੀ ਵੈਫਲ ਮੇਕਰ ਮਸ਼ੀਨ ਤੋਂ ਆਇਆ ਸੀ। ਉਹਨਾਂ ਨੇ ਉਸ ਵਿੱਚ ਰਬਰ ਪਾ ਕੇ ਇੱਕ ਨਵਾਂ ਪੈਟਰਨ ਬਣਾ ਦਿੱਤਾ ਅਤੇ ਇਹ ਬਣ ਗਿਆ ਵੈਫਲ ਸੋਲ। ਨਾਇਕੀ ਨੇ ਇਸ ਨਵੇਂ ਡਿਜ਼ਾਈਨ ਨੂੰ ਤੁਰੰਤ ਪੇਟੈਂਟ ਕਰਵਾ ਲਿਆ ਅਤੇ ਇਸ ਨਾਲ ਉਹਨਾਂ ਦੀ ਸੇਲ ਅਸਮਾਨ ਛੂਹਣ ਲੱਗ ਗਈ। ਉਸ ਸਮੇਂ ਤੱਕ ਕੰਪਨੀ ਕਾਫ਼ੀ ਵੱਡੀ ਹੋ ਚੁੱਕੀ ਸੀ। ਉਹਨਾਂ ਨੇ ਆਪਦਾ ਪਹਿਲਾ ਸ਼ੋਰੂਮ ਵੀ ਖੋਲ੍ਹ ਲਿਆ ਅਤੇ ਹੌਲੀ-ਹੌਲੀ ਸਾਰੇ ਅਮਰੀਕਾ ਵਿੱਚ ਨਾਇਕੀ ਬ੍ਰਾਂਡ ਨੂੰ ਇੱਕ ਪ੍ਰੀਮੀਅਮ ਰਨਿੰਗ ਸ਼ੂਜ਼ ਬ੍ਰਾਂਡ ਦੇ ਰੂਪ ਵਿੱਚ ਪਹਿਚਾਣ ਮਿਲ ਗਈ। ਹੁਣ ਉਹਨਾਂ ਨੂੰ ਜ਼ਰੂਰਤ ਸੀ ਇੱਕ ਆਈਕੋਨਿਕ ਟੈਗਲਾਈਨ ਦੀ ਅਤੇ ਉਦੋਂ ਆਇਆ ਉਹਨਾਂ ਦਾ ਫੇਮਸ ਸਲੋਗਨ, "ਜਸਟ do it." ਇਸ ਟੈਗਲਾਈਨ ਨੇ ਬ੍ਰਾਂਡ ਨੂੰ ਇੱਕ ਨਵੀਂ ਪਹਿਚਾਣ ਦਿੱਤੀ। ਇਹ ਸਿਰਫ਼ ਸਪੋਰਟਸ ਨਹੀਂ, ਬਲਕਿ ਲਾਈਫ ਵਿੱਚ ਕਿਸੇ ਵੀ ਚੀਜ਼ ਨੂੰ ਲੈ ਕੇ ਇੰਸਪੀਰੇਸ਼ਨਲ ਬਣ ਗਿਆ। ਨਾਇਕੀ ਹੁਣ ਸਿਰਫ਼ ਇੱਕ ਸ਼ੂ ਕੰਪਨੀ ਨਹੀਂ ਸੀ, ਇਹ ਇੱਕ ਆਈਡੀਆ ਬਣ ਚੁੱਕੀ ਸੀ। ਇੱਕ ਐਸਾ ਆਈਡੀਆ ਜੋ ਲੋਕਾਂ ਨੂੰ ਆਪਣੇ ਗੋਲਸ ਅਚੀਵ ਕਰਨ ਲਈ ਮੋਟੀਵੇਟ ਕਰਦਾ ਸੀ। ਨਾਇਕੀ ਹੁਣ ਤੱਕ ਜਾਣਿਆ ਪਹਿਚਾਣਿਆ ਬ੍ਰਾਂਡ ਬਣ ਚੁੱਕਿਆ ਸੀ, ਪਰ ਅਸਲੀ ਧਮਾਕਾ ਉਦੋਂ ਹੋਇਆ ਜਦੋਂ ਉਹਨਾਂ ਨੇ ਦੁਨੀਆ ਦੇ ਸਭ ਤੋਂ ਫੇਮਸ ਬਾਸਕਟਬਾਲ ਦੇ ਪਲੇਅਰ ਮਾਈਕਲ ਜਾਰਡਨ ਨਾਲ ਡੀਲ ਸਾਈਨ ਕੀਤੀ। ਨਾਇਕੀ ਨੇ ਮਾਈਕਲ ਜਾਰਡਨ ਨੂੰ ਇੱਕ ਐਕਸਕਲੂਸਿਵ ਡੀਲ ਆਫਰ ਕੀਤੀ। ਇਸ ਡੀਲ ਦੇ ਤਹਿਤ ਨਾਇਕੀ ਨੇ ਮਾਈਕਲ ਜਾਰਡਨ ਲਈ ਇੱਕ ਸਪੈਸ਼ਲ ਸ਼ੂ ਲਾਂਚ ਕੀਤੇ, ਜਿਨ੍ਹਾਂ ਦਾ ਨਾਮ ਰੱਖਿਆ ਗਿਆ ਏਅਰ ਜਾਰਡਨ। ਇਹ ਸ਼ੂਜ਼ ਇੰਨੇ ਪਪੂਲਰ ਹੋਏ ਕਿ ਜਿਵੇਂ ਹੀ ਮਾਰਕੀਟ ਵਿੱਚ ਆਏ, ਸੇਲਜ਼ ਦੇ ਰਿਕਾਰਡ ਟੁੱਟ ਗਏ। ਪਹਿਲੇ ਸਾਲ ਵਿੱਚ ਹੀ ਨਾਇਕੀ ਨੇ 100 ਮਿਲੀਅਨ ਡਾਲਰ ਤੋਂ ਜ਼ਿਆਦਾ ਦਾ ਰੈਵਨਿਊ ਜਨਰੇਟ ਕੀਤਾ। ਇਸ ਤੋਂ ਬਾਅਦ ਨਾਇਕੀ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਨਾਂ ਨੇ ਟੌਪ ਦੇ ਐਥਲੀਟਸ ਨਾਲ ਡੀਲਸ ਕਰਨੀਆਂ ਸ਼ੁਰੂ ਕਰ ਦਿੱਤੀਆਂ। ਟਾਈਗਰ ਵੁੱਡਸ, ਸੇਰੀਨਾ ਵਿਲੀਅਮਸ, ਰਾਫੇਲ ਨਡਾਲ ਅਤੇ ਸਭ ਤੋਂ ਵੱਡੇ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਵੀ ਉਹਨਾਂ ਦੇ ਬ੍ਰਾਂਡ ਐਂਬੈਸਡਰ ਬਣ ਗਏ।
ਨਾਇਕੀ ਹੁਣ ਹਰ ਖੇਡ ਵਿੱਚ ਛਾ ਗਿਆ ਸੀ। Running, basketball, football, tennis, cricket, ਹਰ ਜਗ੍ਹਾ ਨਾਇਕੀ ਦੇ ਸ਼ੂਜ਼, ਕਲੋਥਿੰਗ ਅਤੇ ਐਕਸੈਸਰੀਜ਼ ਦਿਖਣ ਲੱਗੀਆਂ। ਉਹਨਾਂ ਦੀ ਮਾਰਕੀਟਿੰਗ ਸਟ੍ਰੈਟਜੀ ਵੀ ਬਹੁਤ ਵੱਖਰੀ ਸੀ। ਉਹ ਸਿਰਫ਼ ਪ੍ਰੋਡਕਟ ਨਹੀਂ ਵੇਚਦੇ ਸਨ, ਸਗੋਂ ਜਿੱਤਣ ਦਾ, ਮਿਹਨਤ ਕਰਨ ਦਾ, ਖੁਦ 'ਤੇ ਭਰੋਸਾ ਰੱਖਣ ਦਾ, ਇਹ ਸਭ ਲਈ ਉਹਨਾਂ ਦਾ ਸਲੋਗਨ "ਜਸਟ do it" ਇੱਕ ਮੋਟੀਵੇਸ਼ਨ ਬਣ ਗਿਆ ਸੀ। ਨਾਇਕੀ ਨੇ ਇਨੋਵੇਸ਼ਨ 'ਤੇ ਕਦੇ ਬ੍ਰੇਕ ਨਹੀਂ ਮਾਰੀ। ਉਹਨਾਂ ਨੇ Nike Air, Flyknit, React Foam ਵਰਗੀਆਂ ਨਵੀਆਂ ਟੈਕਨੋਲੋਜੀਜ਼ ਲਿਆਂਦੀਆਂ ਅਤੇ ਆਪਣੇ ਸ਼ੂਜ਼ ਨੂੰ ਹੋਰ ਜ਼ਿਆਦਾ ਕੰਫਰਟੇਬਲ ਅਤੇ ਪਰਫਾਰਮੈਂਸ ਓਰੀਐਂਟ ਬਣਾ ਦਿੱਤਾ। ਅੱਜ ਨਾਇਕੀ 1 ਟ੍ਰਿਲੀਅਨ ਡਾਲਰ ਦੇ ਕਰੀਬ ਵੈਲਿਊ ਵਾਲੀ ਕੰਪਨੀ ਬਣ ਚੁੱਕੀ ਹੈ ਅਤੇ ਹਰ ਰੋਜ਼ ਕਰੀਬ 1000 ਕਰੋੜ ਰੁਪੀਸ ਤੋਂ ਜ਼ਿਆਦਾ ਕਮਾਉਂਦੀ ਹੈ। ਨਾਇਕੀ ਦੀ ਸਕਸੈਸ ਦੇ ਪਿੱਛੇ ਜੋ ਸ਼ਖਸ ਸਭ ਤੋਂ ਜ਼ਿਆਦਾ ਅਹਿਮ ਹੈ, ਉਹ ਹਨ ਫ਼ਿਲ ਨਾਈਟ। ਫ਼ਿਲ ਨਾਈਟ ਨੇ 2016 ਵਿੱਚ ਆਪਣੀ ਆਟੋਬਾਇਓਗ੍ਰਾਫੀ ਸ਼ੂ ਡੌਗ ਪਬਲਿਸ਼ ਕੀਤੀ, ਜਿਸ ਵਿੱਚ ਉਹਨਾਂ ਨੇ ਨਾਇਕੀ ਦੀ ਪੂਰੀ ਕਹਾਣੀ ਦੱਸੀ। ਜਦੋਂ ਅਸੀਂ ਨਾਇਕੀ ਦਾ ਲੋਗੋ ਦੇਖਦੇ ਹਾਂ ਜਾਂ "ਜਸਟ do it" ਪੜ੍ਹਦੇ ਹਾਂ, ਤਾਂ ਉਸ ਦੇ ਪਿੱਛੇ ਖੜ੍ਹਾ ਉਹ ਸੁਪਨਾ, ਉਹ ਪਾਗਲਪਨ ਅਤੇ ਉਹ ਮਿਹਨਤ ਦਿਸਦੀ ਹੈ ਜਿਸ ਨੇ ਇੱਕ ਫੇਲ ਐਥਲੀਟ ਨੂੰ ਬਣਾ ਦਿੱਤਾ ਦੁਨੀਆ ਦੀ ਸਭ ਤੋਂ ਵੱਡੀ ਸਪੋਰਟਸ ਕੰਪਨੀ ਦਾ ਕਿੰਗ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸੀ ਨਾਇਕੀ ਤੇ ਇੱਕ ਛੋਟੀ ਜਿਹੀ ਡਾਕੂਮੈਂਟਰੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।